ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦੀ ਲੁੱਟ ਕਰਨ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਡੀਆਂ ਵਿੱਚ ਪਏ ਝੋਨੇ ਦਾ ਦਾਣਾ ਦਾਣਾ ਚੁਕਵਾ ਕੇ ਰਹਾਂਗੇ।
ਚੁਕਵਾ ਕੇ ਰਹਾਂਗੇ, ਚੁਕਵਾ ਕੇ ਰਹਾਂਗੇ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਂਜੀ ਡੇਮਰੂ ਸਾਹਿਬ, ਇੱਥੇ ਤਾਂ ਅੱਜ ਤੁਸੀਂ ਮਾਹਲਾ ਕਲਾਂ ਮੰਡੀ ਦੇ ਵਿੱਚ ਦੁਬਾਰਾ ਫਿਰ ਇਕੱਠੇ ਹੋਏ ਹੋ। ਪਿਛਲੇ ਦਿਨੀਂ ਵੀ ਇੱਕ ਤੁਸੀਂ ਇੱਥੇ ਸੰਘਰਸ਼ ਕੀਤਾ ਸੀਗਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਜਿਹੜੇ ਮਸਲੇ ਨੂੰ ਲੈ ਕੇ ਮਾਹਲਾ ਕਲਾਂ ਦੀ ਦਾਣਾ ਮੰਡੀ ਦੇ ਵਿੱਚ ਇਕੱਠੇ ਹੋਏ ਆ, ਇਹ ਮਸਲਾ 20-25 ਦਿਨ ਤੋਂ ਜਿਹੜੇ ਕਿਸਾਨ ਮੰਡੀ 'ਚ ਬੈਠੇ ਆ ਤੇ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਇਹ ਝੋਨੇ ਦਾ ਮੁਕਚਰ ਨਹੀਂ ਆ ਰਿਹਾ। ਉਸ ਗੱਲ ਨੂੰ ਲੈ ਕੇ ਅਸੀਂ ਝੋਨਾ ਖਿਲਾਰਿਆ ਹੋਇਆ ਮੰਡੀ 'ਚ ਦੇਖਣਾ ਹੋਵੇ ਤਾਂ ਬਿਲਕੁਲ ਦਾਣਾ ਦਾਣਾ ਕਰਕੇ ਮੰਡੀ 'ਚ ਇਕੱਠਾ ਕਰਦੇ ਆ, ਰੋਜ਼ ਢੱਕਦੇ ਆ। ਜਾਣੀ ਉਹ ਮੁਕਚਰ ਦਾ ਜਿਹੜਾ ਬਹਾਨਾ ਬਣਾਇਆ ਹੋਇਆ ਇੱਕ ਕਾਰਪੋਰੇਟ ਸਿਸਟਮ ਦੀ ਲੁੱਟ, ਤੇ ਦੂਜਾ ਜਿਹੜਾ ਇਹ ਨਿੱਜੀਕਰਨ ਦੀਆਂ ਨੀਤੀਆਂ ਤਹਿਤ ਵੀ ਜਿਵੇਂ ਝੋਨੇ ਤੇ ਕਣਕ ਨੂੰ MSP ਤੇ ਖਰੀਦ ਰਹੇ ਆ, ਉਹ ਖਰੀਦ ਚੋਂ ਬਾਹਰ ਕੱਢਣ ਵਾਸਤੇ, ਮੰਡੀਆਂ ਚੋਂ ਲੋਕਾਂ ਨੂੰ ਬਾਹਰ ਕੱਢਣ ਵਾਸਤੇ, ਜਾਣੀ ਕਿਸਾਨੀ ਨੂੰ ਤੇ ਕਿਸਾਨਾਂ ਦੀ ਜ਼ਮੀਨ ਨੂੰ ਕਾਰਪੋਰੇਟਾਂ ਦੇ ਹਵਾਲੇ ਕਰਨ ਵਾਸਤੇ ਇਹ ਸਾਰਾ ਅਡੰਬਰ ਰਚਿਆ ਜਾ ਰਿਹਾ। ਹੁਣ ਕਿਸਾਨਾਂ ਦੀ ਬਹੁਤ ਲੁੱਟ ਹੋਈ ਹੈ ਇਸ ਕਰਕੇ ਵੀ ਤੁਹਾਡਾ ਜੀ 17 ਤੋਂ ਵੱਧ ਮੁਕਚਰ ਹੈ, ਇਹ ਤੁਸੀਂ ਗੱਟੇ ਦਿਓਗੇ ਨਾਲ, ਜਾਣੀ ਚਾਰ ਗੱਟੇ ਤਾਂ ਆਏ ਇੰਸਪੈਕਟਰ ਨੇ ਕਿਹਾ ਵੀ ਚਾਰ ਗੱਟੇ ਦੇ ਦਿਓ ਤੁਸੀਂ ਜਾਂ ਸੈਲਰ ਵਾਲਿਆਂ ਨਾਲ ਗੱਲ ਕਰ ਲਓ। ਬਹੁਤ ਵੱਡੀ ਕਿਸਾਨਾਂ ਦੀ ਲੁੱਟ ਹੋਈ ਹੈ, ਜਿਹਦੇ ਕਰਕੇ ਜਿਹੜੇ ਆਪਣੇ ਜਾਗਰਤ ਕਿਸਾਨ ਨੇ ਉਹਨਾਂ ਨੇ ਉਹ ਗੱਟੇ ਦੇਣ ਤੋਂ ਮਨ੍ਹਾ ਕੀਤਾ ਹੈ। ਕਿਉਂਕਿ ਗੱਲ ਵੀ ਠੀਕ ਹੈ ਵੀ ਜੇ ਸਾਨੂੰ ਤਰੀਕ ਦਿੱਤੀ ਜਾਂਦੀ ਹੈ, ਅਸੀਂ ਉਸ ਤਰੀਕ ਤੇ ਪਨੀਰੀ ਬੀਜਦੇ ਹਾਂ, ਉਸ ਤਰੀਕ ਤੇ ਅਸੀਂ ਝੋਨਾ ਲਾਉਣੇ ਆ, ਸਾਨੂੰ ਪਾਣੀ ਨਹਿਰਾਂ ਦਾ, ਬਿਜਲੀ ਹੈ ਜਿਹੜੀ ਉਹ ਤਰੀਕਾਂ ਮੁਤਾਬਕ ਛੱਡੀ ਜਾਂਦੀ ਹੈ। ਉਹ ਝੋਨਾ ਜਿਹੜਾ ਜਾਣੀ ਪੰਜਾਬ ਗੌਰਮੈਂਟ ਨੇ ਸਿਫਾਰਸ਼ ਕੀਤੀ ਸੀ ਵੀ 126 ਲਾਓ, ਹੁਣ 126 ਦਾ ਮੁਕਚਰ ਹੈ ਜਿਹੜਾ ਉਹ ਕਹਿੰਦੇ ਆ ਹੀ ਨਹੀਂ ਰਿਹਾ। ਇਹ ਝੋਨਾ ਵੀ ਸਰਕਾਰ ਨੇ ਲਵਾਇਆ, ਜਾਣੀ ਸਰਕਾਰ ਤੋਂ ਅਸੀਂ ਜਿਹੜੀਆਂ ਰਜਿਸਟਰਡ ਆ ਰੇਹਾਂ ਸਪਰੇਹਾਂ ਉਹ ਵੀ ਖਰੀਦੀਆਂ, ਉਹੀ ਪਾਈਆਂ। ਸਰਕਾਰ ਮੁਤਾਬਕ ਹੀ ਝੋਨਾ ਪੱਕਿਆ ਤੇ ਨਾਲ ਦੀ ਨਾਲ ਮੰਡੀ 'ਚ ਲਿਆਂਦਾ। ਹੁਣ ਜਿਹੜਾ ਮੁਕਚਰ ਵੱਧ ਘੱਟ ਆ ਰਿਹਾ ਹੈ, ਇਹਦਾ ਜ਼ਿੰਮੇਵਾਰ ਕਿਸਾਨ ਕਿਵੇਂ ਆ? ਕਿਉਂਕਿ ਸਰਕਾਰ ਨੇ ਜਿਹੜਾ ਵੀ ਥੱਲੇ ਸਾਨੂੰ ਕਿਹਾ, ਅਸੀਂ ਉਵੇਂ ਹੀ ਕੀਤਾ, ਤੇ ਫੇਰ ਵੀ ਜਾਣੀ ਕਿਸਾਨ ਦੀ ਲੁੱਟ ਕਰਨ ਵਾਸਤੇ ਇੱਕ ਬਹਾਨਾ ਬਣਾਇਆ ਜਾ ਰਿਹਾ। ਵੀਡੀਓ ਵਾਇਰਲ ਹੋ ਰਹੀਆਂ ਕਈ ਥਾਵਾਂ ਤੇ, ਤਾਂ ਉਹ ਮਸ਼ੀਨਾਂ ਜਿਹੜੀਆਂ ਮੁਕਚਰ ਚੈੱਕ ਕਰਨ ਵਾਲੀਆਂ, ਉਹ ਸੈਲਰ ਵਾਲਿਆਂ ਦੀ ਵੱਖਰੀ ਹੈ, ਉਹ 3-3 4-4 ਪੁਆਇੰਟ ਵੱਧ ਦੱਸ ਰਹੀ ਹੈ। ਮਾਰਕੀਟ ਕਮੇਟੀ ਵਾਲਿਆਂ ਦੀਆਂ ਦੋ ਤਰ੍ਹਾਂ ਦੀਆਂ ਮਸ਼ੀਨਾਂ। ਇਸ ਤਰ੍ਹਾਂ ਦਾ ਬਹੁਤ ਸਾਰਾ ਉਲਝਾ ਕੇ ਕਿਸਾਨਾਂ ਦੀ ਲੁੱਟ ਕੀਤੀ ਜਾ ਰਹੀ ਹੈ।
ਪਿਛਲੇ ਲੰਬੇ ਸਮੇਂ ਤੋਂ ਜਿਹੜੇ ਪੰਜਾਬ ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਝੋਨੇ ਦਾ ਦਾਣਾ ਦਾਣਾ ਚੁੱਕਾਂਗੇ, ਪੰਜਾਬ ਸਰਕਾਰ ਨੇ ਮੰਡੀਆਂ ਦੇ ਵਿੱਚ ਪੋਸਟਰ ਵੀ ਲਵਾਏ ਆ, ਹੁਣ ਵੀ ਦਿਸ ਰਹੇ ਆ ਮੰਡੀਆਂ ਦੇ ਵਿੱਚ ਲੱਗੇ, ਤੇ ਕੀ ਉਸ ਗੱਲ ਦਾ ਤੇ ਇਸ ਗੱਲ ਦਾ ਫਰਕ ਨਹੀਂ ਹੈਗਾ ਜੀ?
ਉਹ ਜਿਹੜੀ ਸਰਕਾਰ ਨੇ ਗੱਲ ਕੀਤੀ ਹੈ, ਉਹ ਚੋਂ ਕੱਲਾ ਪਰਾਲੀ ਦੇ ਮਸਲੇ ਤੇ ਪਰਚੇ ਕਰਨ ਵਾਸਤੇ ਸਾਰਾ ਪ੍ਰਸ਼ਾਸਨ, ਸਾਰੇ ਮਹਿਕਮਿਆਂ ਦੀ ਡਿਊਟੀ ਉੱਥੇ ਲਾਤੀ। ਨਾ ਇਹਨਾਂ ਨੂੰ ਹੈਲਥ ਜ਼ਰੂਰੀ ਹੈ, ਨਾ ਕੋਈ ਸਿਹਤ ਸਹੂਲਤਾਂ ਦੀ ਲੋੜ ਹੈ, ਨਾ ਕੋਈ ਬੱਚਿਆਂ ਦੀ ਪੜ੍ਹਾਈ ਦਾ ਫਿਕਰ ਹੈ, ਨਾ ਕੋਈ ਕਿਸਾਨ ਮਜ਼ਦੂਰ ਦੀ ਕਿਰਤ ਦਾ ਮਸਲਾ ਹੈ। ਬਸ ਪਰਾਲੀ ਦੇ ਪਰਚੇ ਕਰੋ, ਪਰਚੇ ਕਰੋ, ਪਰਚੇ ਕਰੋ। ਅੱਜ ਲੰਗਿਆਣੇ ਪਿੱਛੇ ਇੱਕ ਧਰਨਾ ਲੱਗਿਆ ਸਾਡਾ, ਉੱਥੇ ਕਿਸਾਨ ਦੇ ਜਾਣੀ ਭਰਾ ਦੀ ਮੌਤ ਹੋ ਗਈ ਹੈ, ਸਾਂਝੀ ਲਿਮਟ ਸੀਗੀ ਤੇ ਉਹ ਕਿਸਾਨ ਦੇ ਜਿਹੜੇ ਫਸਲ ਦੇ ਪੈਸੇ ਆਏ ਆ, ਉਹ ਮੈਨੇਜਰ ਬਲੌਕ ਕਰੀ ਬੈਠਾ। ਡਾਈ ਰੇ ਆ ਜਿਹੜੀ ਉਹ ਜਾਣੀ ਡੇਢੇ ਰੇਟ ਤੇ ਮਿਲ ਰਹੀ ਆ, 1200 ਵਾਲੀ ਬੋਰੀ 1800 ਨੂੰ। ਗਾਂਹ ਕਣਕ ਖੁਸ਼ਕ ਹੋ ਗਈ, ਕਈ ਥਾਵਾਂ ਤੇ ਕਣਕ ਉੱਗੀ ਨਹੀਂ, ਕਈ ਥਾਵਾਂ ਤੇ ਪਰਾਲੀ ਜਿਹੜੀ ਡਰਦਿਆਂ ਨੇ ਵਿੱਚ ਵਾਹਤੀ, ਉੱਥੇ ਉਹ ਸੁੰਡੀਆਂ ਬਣ ਰਹੀਆਂ ਵਿੱਚ, ਪਰਾਲੀ ਦੇ ਵਿੱਚ ਕਣਕ ਖਰਾਬ ਹੋ ਰਹੀ ਹੈ।
ਜਿੱਥੇ ਤੁਸੀਂ ਬੈਠੇ ਹੋ ਇੱਥੇ ਵੀ ਜਿੱਥੇ ਤੁਸੀਂ ਬੈਠੇ ਹੋ ਇੱਥੇ ਵੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਖੰਭੇ ਦੇ ਉੱਪਰ ਪੋਸਟਰ ਲੱਗਾ, ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਫੋਟੋ ਲੱਗੀ, ਉਹਦੇ ਉੱਪਰ ਲਿਖਿਆ ਹੋਇਆ ਵੀ ਪਰਾਲੀ ਦੇ ਹੱਲ ਲਈ 500 ਕਰੋੜ ਰੁਪਈਆ ਦੇਵਾਂਗੇ।
ਕਿਸਾਨ ਬਹੁਤ ਵੱਡੀ ਸਮੱਸਿਆ 'ਚ ਫਸਿਆ ਹੋਇਆ।
ਕੀ ਉਹ ਬਿਆਨ ਝੂਠੇ ਲੱਗਦੇ ਆ ਜੀ?
ਉਹ ਇਹਨਾਂ ਨੂੰ ਦਿੱਤਾ ਹੋਊ ਜਿਹੜੇ ਪਰਚੇ ਕਰਾਉਂਦੇ ਆ ਜਾਂ ਸੈਲਰ ਮਾਲਕ ਹੈਗੇ ਆ ਜਿਹੜੇ ਕਹਿ ਰਹੇ ਆ ਵੀ ਸਾਨੂੰ ਗੱਟੇ ਦੇ ਦਿਓ। ਉਹ 500 ਕਰੋੜ ਵੀ ਉਹਨਾਂ ਵਾਸਤੇ ਹੈ, ਜੇ ਕਿਸਾਨਾਂ ਵਾਸਤੇ 5 ਪੈਸੇ ਆਏ ਆ। ਜਿਹੜਾ ਗ੍ਰੀਨ ਟ੍ਰਿਬਿਊਨਲ ਦਾ ਚੇਅਰਮੈਨ ਸੀਗਾ ਪੰਨੂ, ਉਹਨਾਂ ਨੇ ਸਿਫਾਰਸ਼ ਕੀਤੀ ਸੀਗੀ ਬਈ ਜਿਹੜਾ ਛੋਟਾ ਕਿਸਾਨ ਹੈ 2 ਏਕੜ ਵਾਲਾ, 4 ਏਕੜ ਵਾਲਾ, ਉਹਦੀ ਪਰਾਲੀ ਦਾ ਪ੍ਰਬੰਧ ਹੈ ਜਿਹੜਾ ਉਹ ਸਰਕਾਰ ਕਰੇ। 5 ਏਕੜ ਵਾਲਿਆਂ ਨੂੰ 5000 ਦੇ ਵਿੱਚ ਮਸ਼ੀਨਰੀ ਮੁਹੱਈਆ ਕਰਾਓ, 15 ਏਕੜ ਤੱਕ 15,000 ਚ। ਜਾਣੀ ਉਹ ਕਿਸੇ ਨੂੰ 1 ਰੁਪਈਆ ਨਹੀਂ ਦਿੱਤਾ। 2 ਪਿੰਡ, 4 ਪਿੰਡਾਂ ਦੇ ਕਿਸਾਨ ਇੱਥੇ ਬੈਠੇ ਆ, ਕਿਸੇ ਪਿੰਡ 'ਚ ਸਰਕਾਰ ਨੇ ਉਹਨਾਂ ਦੀ ਸਿਫਾਰਸ਼ ਮੁਤਾਬਕ ਕੁਝ ਨਹੀਂ ਕੀਤਾ ਅੱਜ ਤੱਕ, ਸਿਰਫ ਇਕੱਲੇ ਪਰਚੇ। ਸਾਰਾ ਪ੍ਰਸ਼ਾਸਨ ਕਿਸਾਨ ਦੇ ਖੇਤ ਕਹਿੰਦੇ ਸੈਟਲਾਈਟ ਸਾਡਾ ਦੱਸਦਾ ਜੇ ਕਿਸਾਨ ਨੇ ਪਰਾਲੀ ਨੂੰ ਅੱਗ ਲਾਤੀ ਉੱਥੇ ਜਾ ਕੇ ਪਰਚੇ ਕਰੋ, ਤੁਹਾਡੀਆਂ ਰੈੱਡ ਐਂਟਰੀਆਂ ਕਰਨੀਆਂ। ਇਸ ਕਰਕੇ ਅਸੀਂ ਜਥੇਬੰਦੀ ਵੱਲੋਂ ਲਗਾਤਾਰ 10-12 ਸਾਲ ਤੋਂ 18 ਦੇ ਵਿੱਚ ਵੀ ਮੁਹਿੰਮ ਚਲਾਈ ਸੀ, ਉਦੋਂ ਤੋਂ ਲੈ ਕੇ ਵੀ ਲੜ ਰਹੇ ਹਾਂ, ਪਹਿਲਾਂ ਵੀ ਲੜ ਰਹੇ ਹਾਂ ਵੀ ਜੇ ਤੁਸੀਂ ਕੁਝ ਨਹੀਂ ਦੇ ਸਕਦੇ, ਕਿਸਾਨ ਨੂੰ 200 ਰੁਪਈਆ ਕੁਆਂਟਲ ਮਗਰ ਬੋਨਸ ਦੇ ਦਿਓ, ਕਿਸਾਨ ਨੂੰ 6000 ਰੁਪਈਆ ਏਕੜ ਦਾ ਦੇ ਦਿਓ, ਅਸੀਂ ਉਹ ਕੋਈ ਡੀਜ਼ਲ ਬਾਲ ਕੇ ਉਹਦਾ ਪ੍ਰਬੰਧ ਪਰਾਲੀ ਦਾ ਆਪ ਕਰ ਲਾਂਗੇ। ਜਾਣੀ ਇਹ ਵੀ ਦੇਣ ਨੂੰ ਤਿਆਰ ਨਹੀਂ, ਜਾਣੀ ਇੱਕ ਡਿਕਟੇਟਰਸ਼ਿਪ ਹੈ। ਕਿਸਾਨ ਨੂੰ ਅੱਤਵਾਦੀ ਸਮਝਿਆ ਬੇਟਾ ਵੀ ਸਾਰੀ ਦੁਨੀਆ ਦਾ ਨੁਕਸਾਨ ਇਹ ਕਰਦਾ। ਹਾਲਾਂਕਿ ਜਿਹੜਾ ਪਰਾਲੀ ਦਾ ਜਾਂ ਕਣਕ ਦੀ ਰਹਿੰਦ ਖੂੰਹਦ ਦਾ ਪ੍ਰਦੂਸ਼ਣ ਹੈ ਉਹ ਸਿਰਫ 6% ਹੈ। ਬਾਕੀ ਜਿਹੜਾ ਪ੍ਰਦੂਸ਼ਣ ਫੈਕਟਰੀਆਂ ਦਾ 50-51% ਹੈ, ਉਹਨਾਂ ਕਿਸੇ ਤੇ ਕੋਈ ਪਰਚਾ ਨਹੀਂ ਦਿੱਤਾ ਜਾਂਦਾ, ਕਿਸੇ ਦੀ ਕੋਈ ਚਿਮਨੀ ਛੋਟੀ ਹੈ ਵੱਡੀ ਹੈ, ਕਿਸੇ ਨੂੰ ਕੁਝ ਨਹੀਂ ਪੁੱਛਿਆ ਜਾਂਦਾ। ਇਹ ਸਾਰੇ ਦਾ ਸਾਰਾ ਨਜ਼ਲਾ ਜਿਹੜਾ ਕਿਸਾਨਾਂ ਤੇ ਝਾੜਿਆ ਜਾਂਦਾ ਹੈ। ਇੱਕ ਕਾਰਪੋਰੇਟਾਂ ਦੀ ਸਿਹਤ ਮੁਤਾਬਕ ਕਿ ਜਿਹੜਾ ਸਰਕਾਰਾਂ ਨੇ, ਚਾਹੇ ਸੈਂਟਰ ਦੀ ਚਾਹੇ ਆਪਣੀ ਪੰਜਾਬ ਦੀ ਹੈ, ਇਹ ਉਹਨਾਂ ਕਾਰਪੋਰੇਟਾਂ ਦਾ ਹੱਥ ਠੋਕਾ ਬਣੀਆਂ ਹੋਈਆਂ ਨੇ। ਜਿਵੇਂ ਉਹ ਕਠਪੁਤਲੀਆਂ ਨਚਾਉਂਦੇ ਆ ਉਵੇਂ ਇਹ ਨੱਚਦੇ ਆ। ਆਹੀ ਭਗਵੰਤ ਮਾਨ ਦੀ ਜਿਹੜੀ ਆਪਾਂ ਪੋਸਟਰ ਲਾਉਣ ਦੀ ਗੱਲ ਕੀਤੀ ਹੈ, ਇਹ ਪੋਸਟਰ ਨਹੀਂ, ਆਪਣਾ ਸੋਸ਼ਲ ਮੀਡੀਆ ਤੇ ਜਦੋਂ ਇਹ ਸੱਤਾ 'ਚ ਨਹੀਂ ਸੀ, ਨਹੀਂ ਮੁੱਖ ਮੰਤਰੀ ਬਣਿਆ ਸੀ, ਇਹ ਕਹਿੰਦਾ ਸੀ ਡਾਲਾ ਬਾਅਦ 'ਚ ਖੁੱਲੂਗਾ ਟਰਾਲੀ ਦਾ, ਪਹਿਲਾਂ ਪੇਮੈਂਟ ਤੁਹਾਡੇ ਘਰੇ ਆ ਜਾਊਗੀ।
ਜਾਣੀ ਝੋਨਾ ਜਿਹੜਾ ਇਹ ਕਿਸਾਨਾਂ ਦਾ ਕੀ ਕਸੂਰ ਹੈ? ਆ ਪਰਾਲੀ ਵਾਲੇ ਮਸਲੇ ਤੇ ਬੋਲਦਾ ਤੁਹਾਨੂੰ ਮਿਲ ਜੂਗਾ। ਜਾਣੀ ਜਦੋਂ ਉਹਨਾਂ ਵਾਲੀ ਕੋਠੀ ਤੇ ਬਹਿ ਗਿਆ।
ਜਿਹੜੀ ਤੁਸੀਂ ਕਹਿ ਰਹੇ ਹੋ ਪੇਮੈਂਟ ਵੀ ਭਗਵੰਤ ਮਾਨ ਨੇ ਕਿਹਾ ਸੀ ਵੀ ਡਾਲਾ ਖੁੱਲ੍ਹਦੇ ਸਾਰ ਘਰੇ ਆਜੂ, ਕੀ ਪੰਜਾਬ ਦੇ ਵਿੱਚ ਜਾਂ ਆਪਣੇ ਏਰੀਏ ਦੇ ਵਿੱਚ ਕਿਸੇ ਨੂੰ ਪਹੁੰਚੀ ਹੈ ਪੇਮੈਂਟ ਉਹ?
ਪੇਮੈਂਟਾਂ ਤਾਂ ਹੁਣ ਕਿਹੜੇ ਹਿਸਾਬ ਨਾਲ ਆ ਰਹੀਆਂ ਪਤਾ ਹੀ ਹੈ ਸਾਨੂੰ। ਤਾਂ ਨਾ ਇਹਨਾਂ ਤੇ ਪਹਿਲਾਂ ਭਰੋਸਾ ਸੀਗਾ, ਨਾ ਹੁਣ ਭਰੋਸਾ ਹੈ। ਸਰਕਾਰ ਚਾਹੇ ਕਿਸੇ ਦੀ ਆ ਜੇ, ਜਦੋਂ ਕੋਈ ਸੱਤਾ 'ਚ ਚਲਿਆ ਜਾਂਦਾ ਹੈ, ਉਹ ਉਹਨਾਂ ਦਾ ਪਟਾ ਪਾਇਆ ਹੋਇਆ, ਉਹ ਕਾਰਪੋਰੇਟਾਂ ਦੇ ਕਹੇ ਮੁਤਾਬਕ ਨਹੀਂ ਬੋਲ ਸਕਦਾ, ਨਹੀਂ ਲੋਕਾਂ ਦੇ ਹੱਕ 'ਚ ਇੱਕ ਵੀ ਗੱਲ ਕਰ ਸਕਦਾ। ਜਿਹੜਾ ਰਿਜ਼ਲਟ ਆਪਾਂ ਲਗਾਤਾਰ ਦੇਖ ਰਹੇ ਹਾਂ ਪਿਛਲੇ ਸਮੇਂ ਤੋਂ, ਇਹ ਲੋਕਾਂ ਨੇ ਜਦੋਂ ਵੀ ਅੱਜ ਤੱਕ ਕੁਛ ਹਾਸਲ ਕੀਤਾ ਜਾਂ ਕੋਈ ਹੱਲ ਕੀਤਾ ਤਾਂ ਲੋਕਾਂ ਦੇ ਏਕੇ ਮੁਤਾਬਕ, ਇਕੱਠਾਂ ਮੁਤਾਬਕ ਹੋਇਆ। ਜਾਂ ਪਿਛਲੇ ਸਮੇਂ ਤਿੰਨ ਕਾਨੂੰਨਾਂ ਦੀ ਗੱਲ ਸੀ, ਜੇ ਸਾਰੇ ਲੋਕ ਦਿੱਲੀ ਦੇ ਬਾਰਡਰਾਂ ਤੇ ਗਏ ਆ, ਉਹ ਇੱਕ ਵਾਰੀ ਸਰਕਾਰ ਨੂੰ ਪਿੱਛੇ ਮੁੜਨਾ ਪਿਆ। ਉਹ ਭਾਵੇਂ ਉਹ ਚੋਰ ਮੋਰੀਆਂ ਰਾਹੀਂ ਉਹ ਕਾਨੂੰਨ ਲਾਗੂ ਕਰ ਰਹੇ ਆ, ਉਹਦੇ ਵਿਰੁੱਧ ਲੋਕ ਅੱਜ ਵੀ ਲੜ ਰਹੇ ਆ, ਅੱਜ ਵੀ ਬਾਰਡਰਾਂ ਤੇ ਜਾ ਰਹੇ ਆ।
ਤੁਸੀਂ ਅੱਜ ਇੱਥੇ ਬੈਠੇ ਹੋ, ਕੋਈ ਅਧਿਕਾਰੀ ਪਹੁੰਚਿਆ ਇੱਥੇ ਜਿਹੜੀ ਖਰੀਦ ਕਰਨ ਵਾਸਤੇ, ਜਿਹੜਾ ਜ਼ਿਮੀਂਦਾਰ ਭਰਾਵਾਂ ਦਾ ਝੋਨਾ ਪਿਆ, ਕੀ ਕਹਿੰਦੇ ਅਧਿਕਾਰੀਆਂ ਨੇ, ਕੀ ਕਿਹਾ ਜੀ?
ਅੱਜ ਵਾਲੇ ਮਸਲੇ 'ਚ ਜਿਹੜਾ ਪਰਸੋਂ ਅਸੀਂ ਸੜਕ ਦੀ ਸਾਈਡ ਤੇ ਬਹਿ ਕੇ ਰੋਸ ਪ੍ਰਦਰਸ਼ਨ ਕੀਤਾ, ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਨਾ ਕਿਸੇ ਇਹਨਾਂ ਦੇ ਸੈਟਲਾਈਟ ਨੇ ਦੱਸਿਆ, ਨਾ ਕਿ ਅਧਿਕਾਰੀ ਨੇ, ਨਾ ਕਿਸੇ ਸੀਆਈਡੀ ਨੇ। 3 ਘੰਟਿਆਂ ਬਾਅਦ ਐਲਾਨ ਕੀਤਾ ਵੀ ਅਸੀਂ ਸਾਰਾ ਰੋਡ ਜਾਮ ਕਰਾਂਗੇ ਜੇ ਕੋਈ ਸਾਡੇ ਨਾਲ ਨਾ ਗੱਲਬਾਤ ਕਰਨ ਆਇਆ। ਕੋਈ ਨਹੀਂ ਆਇਆ, ਰੋਡ ਜਾਮ ਕਰ ਲਿਆ ਇਹਨਾਂ ਨੇ, ਆਵਾਜਾਈ ਉਧਰ ਦੀ ਚਲਾਤੀ, ਵੱਡੀਆਂ ਗੱਡੀਆਂ ਖੜ ਗਈਆਂ। ਫਿਰ 3-4 ਘੰਟੇ ਉਡੀਕਣ ਤੋਂ ਬਾਅਦ ਕੋਈ ਨਹੀਂ ਪਹੁੰਚਿਆ ਉੱਥੇ। ਉਸ ਤੋਂ ਬਾਅਦ ਅਸੀਂ ਰਜਾਈਆਂ ਬਿਸਤਰੇ ਵੀ ਅਸੀਂ ਰਾਤ ਨੂੰ ਵੀ ਧਰਨਾ ਰੱਖਾਂਗੇ, ਇਹ ਫਿਰ ਮੋਰਚਾ ਬਣੂਗਾ। ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਆਉਂਦੇ ਆ, ਐਸਐਚਓ ਸਾਹਿਬ ਆਉਂਦੇ ਬਾਘੇ ਪੁਰਾਣੇ ਤੋਂ, ਮਾਰਕੀਟ ਕਮੇਟੀ ਦਾ ਮੁਲਾਜ਼ਮ ਆਉਂਦਾ, ਉਹ ਸਾਰੀ ਗੱਲਬਾਤ ਕਰਕੇ ਉਹਨਾਂ ਨੂੰ ਆਹ ਜਿਹੜੀਆਂ ਗੱਲਾਂ ਮੈਂ ਕੀਤੀਆਂ, ਕੋਈ ਜਵਾਬ ਨਹੀਂ ਆਇਆ। ਤਹਿਸੀਲਦਾਰ ਸਾਹਿਬ ਨੇ ਐਸਡੀਐਮ ਸਾਹਿਬ ਨੂੰ ਫੋਨ ਲਾ ਕੇ ਤੇ ਮੇਰੇ ਕੰਨ ਨੂੰ ਫੋਨ ਲਾਤਾ ਆਪ ਜਵਾਬ ਦੇਣ ਦੀ ਬਜਾਏ, ਤੇ ਐਸਡੀਐਮ ਸਾਹਿਬ ਸਿੱਧਾ ਹੀ ਕਹਿੰਦੇ ਵੀ ਕੱਲ ਨੂੰ ਪ੍ਰਧਾਨ ਜੀ ਅਸੀਂ ਕੋਈ ਮਰਜ਼ੀ ਕੁਛ ਕਰਨਾ ਪਵੇ, ਸਾਨੂੰ ਪੱਖੇ ਲਾਉਣੇ ਪੈਣ ਦੁਬਾਰਾ, ਚਾਹੇ ਕੁਛ ਵੀ ਹੈ, ਝੋਨਾ ਭਰਾਵਾਂਗੇ ਤੁਹਾਡਾ, ਕੱਲ ਨੂੰ ਹੱਲ ਕਰਾਂਗੇ।
ਅੱਜ ਕੋਈ ਅਧਿਕਾਰੀ ਪਹੁੰਚਦਾ ਜਾਂ ਐਸਡੀਐਮ ਸਾਹਿਬ ਦੇ ਕੋਲ?
ਇਹ ਭਰੋਸਾ ਦਵਾ ਕੇ ਸਾਨੂੰ ਪਰਸੋਂ ਜਦੋਂ ਧਰਨਾ ਚੁਕਾਤਾ ਤੇ ਕੱਲ ਅਸੀਂ 4 ਵਜੇ ਤਾਈਂ ਉਡੀਕਿਆ, ਫਿਰ ਐਸਡੀਐਮ ਸਾਹਿਬ ਨੂੰ ਫੋਨ ਲਾਇਆ ਵੀ ਉੱਥੇ ਕੋਈ ਨਹੀਂ ਪਹੁੰਚਿਆ, ਫਿਰ ਉਹੀ ਇੰਸਪੈਕਟਰ ਭੇਜਤਾ, ਉਹ ਆ ਕੇ ਕਹਿ ਰਿਹਾ ਵੀ 17 ਮੁਕਤਸਰ ਆਊਗਾ ਤਾਂ ਮੈਂ ਝੋਨਾ ਚੱਕ ਲੂੰ। ਜਾਣੀ ਸਾਰੀ ਗੱਲ ਤੋਂ ਇਹ ਮੁੱਕਰ ਗਏ। ਅਸੀਂ ਪਹਿਲਾਂ ਵੀ ਕਹਿੰਦੇ ਹੁੰਦੇ ਆ ਵੀ ਇਹਨਾਂ ਤੇ ਇੰਨਾ ਭਰੋਸਾ ਨਹੀਂ ਕੀਤਾ ਜਾ ਸਕਦਾ। ਜਦੋਂ ਮੁੱਕਰ ਗਏ ਕੱਲ, ਫਿਰ ਇੰਸਪੈਕਟਰ ਨੂੰ ਬੰਦੀ ਬਣਾ ਕੇ ਅਸੀਂ ਇੱਥੇ ਬਿਠਾਈ ਰੱਖਿਆ ਵੀ ਤੂੰ ਵੀ ਭਰਾਵਾ ਸਾਡਾ ਹੀ ਹੈ, ਤੂੰ ਬਹਿ ਜਾ, ਤੇਰੇ ਸੀਨੀਅਰ ਆਗੂ ਆਉਣਗੇ, ਤੈਨੂੰ ਛੁਡਾ ਕੇ ਲੈ ਜਾਣਗੇ। ਫਿਰ ਉਹ ਪੁਲਿਸ ਮੁਲਾਜ਼ਮ ਆਏ ਸੀ ਵੀ ਅਸੀਂ ਲੈ ਕੇ ਜਾਂਦੇ ਆ। ਕਿਸਾਨਾਂ 'ਚ ਵੀ ਗੁੱਸਾ ਸੀਗਾ ਵੀ ਅਸੀਂ 25-25 ਦਿਨ ਤੋਂ ਬੈਠੇ ਆ ਤੇ ਜੇ ਮੁਲਾਜ਼ਮਾਂ ਨੂੰ ਕੁਛ ਪਿੱਛੇ ਕੋਈ ਛਡਾਉਣ ਨਹੀਂ ਆਉਂਦਾ ਜਾਂ ਉਹ ਸਰਕਾਰੀ ਮੁਲਾਜ਼ਮ ਹੈ। ਉਸ ਤੋਂ ਬਾਅਦ ਫਿਰ ਫੋਨ ਆਇਆ ਅੰਮ੍ਰਿਤਪਾਲ ਜੀ ਸੁਪਰਡੈਂਟ ਨੇ ਜਿਹੜੇ ਮਾਰਕੀਟ ਕਮੇਟੀ ਦੇ, ਇਹਨਾਂ ਨੇ ਭਰੋਸਾ ਦਵਾਇਆ ਵੀ ਕੱਲ ਨੂੰ 2 ਵਜੇ ਅਸੀਂ ਮੰਡੀ 'ਚ ਆਵਾਂਗੇ ਤੇ 2 ਵਜੇ ਤੁਹਾਡਾ ਮਸਲਾ ਹੱਲ ਕਰਾਂਗੇ ਪ੍ਰਧਾਨ ਜੀ, ਅੱਜ ਤੁਸੀਂ ਜਿਹੜਾ ਪ੍ਰੋਗਰਾਮ ਹੈ ਇਹਨੂੰ ਕੈਂਸਲ ਕਰੋ। ਰਾਤ ਫਿਰ ਇਸ ਗੱਲਬਾਤ ਤੋਂ ਅਸੀਂ ਭਰੋਸਾ ਕਰ ਲਿਆ ਉਹਨਾਂ ਤੇ, ਤੇ ਉਹ ਚਲੇ ਗਏ। ਅੱਜ ਜਿਹੜੇ ਹੁਣ ਮੰਡੀ ਮਾਰਕੀਟ ਕਮੇਟੀ ਵਾਲੇ ਉਹ ਆਏ ਹੋਏ ਆ, ਨਾਲ ਉਹਨਾਂ ਦੇ ਹੋਰ ਮੁਲਾਜ਼ਮ ਆਏ ਆ। ਅਸੀਂ ਅੱਜ ਗੱਲਬਾਤ ਜਿਹੜੀ ਚਲਾਉਣੇ ਆ, ਸਾਰੇ ਬੈਠੇ ਆ, ਨਹੀਂ ਸਾਡੀ ਤਿਆਰੀ ਆ।
ਜੇ ਅੱਜ ਵੀ ਗੱਲਬਾਤ ਸਿਰੇ ਨਾ ਲੱਗੀ ਤਾਂ ਅਗਲਾ ਕਦਮ ਕੀ ਹੋਏਗਾ?
ਅਸੀਂ ਮੈਦਾਨ 'ਚ ਆ ਜੀ, ਅਸੀਂ ਤਾਂ ਸੰਘਰਸ਼ ਦੇ ਮੈਦਾਨ 'ਚ। ਅਸੀਂ ਕੋਈ ਅਗਲੀ ਰੂਪਰੇਖਾ ਤਿਆਰ ਕਰਕੇ ਅਸੀਂ ਕੋਈ ਅਗਲਾ ਐਕਸ਼ਨ ਉਲੀਕਾਂਗੇ। ਇਸੇ ਕਰਕੇ ਸਾਰੇ ਪਿੰਡਾਂ 'ਚੋਂ ਦੋ ਦੋ ਚਾਰ ਆਗੂ ਆ ਜਿਹੜੇ ਬੁਲਾਏ ਆ। ਉਸ ਤੋਂ ਬਾਅਦ ਪਿੰਡਾਂ 'ਚ ਅਨਾਉਂਸਮੈਂਟਾਂ ਕਰਾ ਕੇ, ਵੱਡਾ ਇਕੱਠ ਕਰਕੇ ਅਸੀਂ ਸੰਘਰਸ਼ ਦੇ ਰਾਹ ਪਾਵਾਂਗੇ। ਸਾਨੂੰ ਭਰੋਸਾ ਵੀ ਸੰਘਰਸ਼ ਤੇ ਹੈ ਤੇ ਸਾਡਾ ਝੋਨਾ ਵੀ ਜਿਹੜਾ ਦਾਣਾ ਦਾਣਾ ਚੱਕਿਆ ਜਾਣਾ, ਇਹ ਸੰਘਰਸ਼ ਦੇ ਜ਼ੋਰ ਚੱਕਿਆ ਜਾਣਾ। ਇੱਥੇ ਐਮਐਲਏ ਵੀ ਅੱਖਾਂ ਮੀਚ ਗਿਆ। ਚੌਂਕੀ ਇੰਚਾਰਜ ਨੇ ਕਿਹਾ ਵੀ ਐਮਐਲਏ ਸਾਹਿਬ, ਇੱਥੇ ਧਰਨਾ ਲੱਗਿਆ, ਤੁਸੀਂ ਆ ਸਕਦੇ ਆ? ਕਹਿੰਦਾ ਆਪੇ ਬੈਠੇ ਆ, ਉੱਠ ਖੜਨਗੇ। ਹਾਲਾਂਕਿ ਸਾਡੇ ਜੂਠੇ ਭਾਂਡੇ ਚੱਕਦੇ ਫਿਰਦੇ ਹੁੰਦੇ ਵੋਟਾਂ ਵੇਲੇ। ਆਹ ਵਰਡਿੰਗ ਸੀ ਉਹਦੀ, ਚੌਂਕੀ ਇੰਚਾਰਜ ਨੇ ਜੋ ਐਮਐਲਏ ਸਾਹਿਬ ਨੂੰ ਫੋਨ ਲਾਇਆ। ਹਾਲਾਤ ਬਹੁਤ ਮਾੜੇ ਆ ਸਰਕਾਰ ਦੇ। ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਖਮਿਆਜਾ ਵੀ ਭੁਗਤਣਾ ਪਊਗਾ ਤੇ ਆਉਣ ਵਾਲੇ ਸਮੇਂ 'ਚ ਲੋਕ ਜਿਹੜੇ ਆ ਉਹ ਸੰਘਰਸ਼ ਤੇ ਟੇਕ ਰੱਖ ਕੇ ਤਕੜੇ ਹੋ ਕੇ ਲੜਨਗੇ, ਕਿਉਂਕਿ ਅਸੀਂ ਜਿੱਥੇ ਪਹਿਲਾਂ ਲੜ ਰਹੇ ਆ, ਆਉਣ ਵਾਲੇ ਸਮੇਂ 'ਚ ਸਾਡੀ ਅਣਸਰ ਦੀ ਲੋੜ ਹੈ। ਸਾਡੀਆਂ ਜ਼ਮੀਨਾਂ, ਸਾਡੇ ਬੱਚਿਆਂ ਦਾ ਭਵਿੱਖ, ਸਾਡਾ ਆਉਣ ਵਾਲਾ ਸਮਾਂ ਸਾਡਾ ਕੋਲ ਤਾਂ ਬਚਣਾ ਜੇ ਅਸੀਂ ਸੰਘਰਸ਼ ਦੇ ਮੈਦਾਨ 'ਚ ਆਵਾਂਗੇ, ਲੜਾਂਗੇ। ਇਹਨਾਂ ਦੇ ਲਾਰਿਆਂ ਤੋਂ 80 ਸਾਲ ਤੋਂ ਸਾਨੂੰ ਬਿਨਾਂ ਖੱਜਲ ਖੁਆਰੀ ਤੋਂ ਕੁਝ ਨਾ ਮਿਲਿਆ, ਨਾ ਵੋਟਾਂ ਵਾਲਿਆਂ ਤੋਂ ਮਿਲਣਾ, ਇਹ ਅਸੀਂ ਦਾਅਵਾ ਕਰਦੇ। ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਮੋਰਚੇ ਲੱਗੇ ਹੋਏ ਆ। ਉਹ ਮੋਰਚਿਆਂ ਦਾ ਪੰਧੇਰ ਸਾਹਿਬ ਨੇ ਵੀ ਐਲਾਨ ਕਰਿਆ ਵੀ 6 ਦਸੰਬਰ ਨੂੰ ਪਹਿਲਾਂ ਡੱਲੇਵਾਲ ਸਾਹਿਬ ਜਿਹੜੇ ਖਨੌਰੀ ਬਾਰਡਰ ਤੇ ਬੈਠੇ, ਦੂਜਾ ਫੋਰਮ, ਉਹ ਭੁੱਖ ਹੜਤਾਲ ਤੇ ਬੈਠਣਗੇ 25 ਤਰੀਕ ਨੂੰ। ਉਸ ਤੋਂ ਬਾਅਦ 6 ਸਤੰਬਰ ਤੱਕ ਅਸੀਂ ਉਡੀਕਦੇ ਹਾਂ ਜੇ ਕੋਈ ਸਰਕਾਰ ਹਰਕਤ ਚ ਆਉਂਦੀ ਹੈ, ਨਹੀਂ ਤਾਂ ਅਸੀਂ ਫਿਰ ਵੱਡੇ ਕਾਫਲੇ, ਜਾਣੀ ਇੱਕ ਗਰੁੱਪ ਵਾਈਜ਼ ਅਸੀਂ ਜਿਹੜੇ ਜੱਥੇ ਆ ਉਹ ਕੰਧ ਵੱਲ ਨੂੰ ਭੇਜਾਂਗੇ, ਦਿੱਲੀ ਵੱਲ ਨੂੰ ਕੂਚ ਕਰਾਂਗੇ ਆਉਣ ਵਾਲੇ ਸਮੇਂ 'ਚ। ਤੇ ਇਸੇ ਸਬੰਧ 'ਚ ਅਸੀਂ ਆਉਣ ਵਾਲੇ ਸਮੇਂ ਜਿਹੜੀ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਵਾਸਤੇ ਮੋਗੇ ਜ਼ਿਲ੍ਹੇ ਦੀ ਖੋਸਾ ਰਣਧੀਰ ਦੇ ਪਿੰਡ ਦੇ ਮੋਗੇ ਦੇ ਨੇੜੇ ਆਪਣਾ ਸਟੇਡੀਅਮ ਦੇ ਵਿੱਚ ਪ੍ਰੋਗਰਾਮ ਰੱਖਿਆ। ਬਹੁਤ ਵੱਡੀ ਰੈਲੀ ਆ ਮੋਗੇ ਜ਼ਿਲ੍ਹੇ ਦੀ ਹੋਊਗੀ। ਉੱਥੇ ਬਹੁਤ ਵੱਡੇ ਐਲਾਨ ਹੋਣੇ ਨੇ। ਜਿਨ੍ਹਾਂ ਦੇ ਕਿਸਾਨਾਂ ਦੇ ਗੱਟੇ ਕੱਟੇ ਗਏ ਆ ਝੋਨਾ ਚੱਕਣ ਵਾਸਤੇ, ਉਹ ਜੇ ਸਾਡੇ ਕੋਲੇ ਆਉਂਦਾ, ਉਹ ਗੱਟੇ ਵਾਪਸ ਕਰਾਉਣ ਤੇ ਵੀ ਲੜਾਈ ਲੜੀ ਜਾਊਗੀ। ਜਿਹੜੇ ਸਾਡੇ ਕੋਲੋਂ ਡੀਏਪੀ ਦੇ ਵੱਧ ਪੈਸੇ ਲਏ ਗਏ ਆ, ਸਾਨੂੰ ਉਹ ਨਾਲ ਬਿਨਾਂ ਲੋੜੀ ਦੀਆਂ ਚੀਜ਼ਾਂ ਦੇ ਕੇ, ਉਹ ਤੇ ਵੀ ਲੜਾਈ ਲੜੂ। ਜੇ ਕੋਈ ਉਹ ਉਸ ਤਰ੍ਹਾਂ ਕਿਸਾਨ ਸਾਡੇ ਕੋਲੇ ਪਹੁੰਚ ਕਰਦਾ ਹੈ, ਉਹ ਡੀਏਪੀ ਦੇ ਫਾਲਤੂ ਲਏ ਪੈਸੇ ਵੀ ਜਿਹੜੇ ਉਹ ਵੀ ਅਸੀਂ ਵਾਪਸ ਕਰਾਵਾਂਗੇ। ਇਸ ਕਰਕੇ ਐਲਾਨ ਕੀਤਾ ਜਾਣਾ ਉੱਥੇ 23 ਤਰੀਕ ਨੂੰ ਤੇ ਸਾਰਿਆਂ ਨੂੰ ਆ ਮੀਡੀਆ ਰਾਹੀਂ ਅਸੀਂ ਕਹਿੰਦੇ ਆ ਵੀ ਵੱਧ ਤੋਂ ਵੱਧ 23 ਤਰੀਕ ਨੂੰ ਠੀਕ 10:30, 11 ਵਜੇ ਖੋਸਾ ਰਣਧੀਰ ਦੇ ਸਟੇਡੀਅਮ ਦੇ ਵਿੱਚ, ਮੋਗੇ ਦੇ ਨੇੜੇ ਆ ਪਿੰਡ ਖੋਸਾ ਰਣਧੀਰ, ਉੱਥੇ ਸਟੇਡੀਅਮ ਦੇ ਵਿੱਚ ਸੂਬੇ ਦੇ ਆਗੂ ਪਹੁੰਚਣਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਬੇਨਤੀ ਹੈ ਵੀ ਵੱਧ ਤੋਂ ਵੱਧ ਸੰਗਤਾਂ, ਔਰਤਾਂ, ਭੈਣਾਂ, ਨੌਜਵਾਨ, ਸਾਰੇ ਕਿਸਾਨ ਮਜ਼ਦੂਰ ਉੱਥੇ ਪਹੁੰਚੋ ਤੇ ਆਪਾਂ ਆਉਣ ਵਾਲੇ ਸਮੇਂ ਦੇ ਸੰਘਰਸ਼ ਵਾਸਤੇ ਤਿਆਰੀ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।